ਸਾਨੂੰ ਆਹ ਅੱਗ ਨਹੀਂ ਲਾ ਲੈਣਾ ਹੋਰ। ਇਹ ਪ੍ਰੈਸ, ਹਾਂ।
ਮਮਤਾ, ਬਹਿ ਜਾ ਤੂੰ ਵੀ। ਬਹਿ ਜਾ ਤੂੰ ਵੀ ਥੱਲੇ।
ਆਲੇ ਦੁਆਲੇ ਵੀ।
ਹਾਂਜੀ, ਇਹ ਇਟਲੀ 'ਚ ਬਾਰੀ ਦੇ ਨੇੜੇ ਬਣਿਆ ਹੋਇਆ ਮੰਦਰ ਤੇ ਇੱਥੇ ਇਹ ਗੋਰਿਆਂ ਦਾ ਬਣਾਇਆ ਹੋਇਆ ਵਾ। Italian ਆ ਜਿਹੜੇ, Italian ਗੋਰੇ ਆ, ਉਹਨਾਂ ਦਾ ਮੰਦਰ ਬਣਾਇਆ ਹੋਇਆ ਵਾ ਤੇ ਇਹ ਪੁਜਾਰੀ ਵੀ ਇੱਥੇ ਉਹੀ ਆ। ਤੁਹਾਨੂੰ ਗਾਂਹ ਤੁਸੀਂ ਅਗਲੀ ਵੀਡੀਓ 'ਚ ਵੇਖੋਗੇ ਸਾਰਾ, ਆਪਾਂ ਤੁਹਾਨੂੰ ਦਿਖਾਇਆ ਵੀ ਕਿਵੇਂ ਉਹ ਆਰਤੀ ਕਰਦੇ, ਹਵਨ ਕਰਦੇ, ਕਿੰਨੀ ਸਰਧਾ ਦੇ ਨਾਲ। ਤੇ ਇਹ ਸਾਰਾ ਗੋਰਿਆਂ ਦਾ ਹੀ ਆ ਤੇ ਜ਼ਿਆਦਾਤਰ ਇੱਥੇ Italian ਬਹੁਤ ਆਉਂਦੇ ਆ ਸ਼ਾਮ ਨੂੰ। ਹਜੇ ਤਾਂ ਅਸੀਂ ਆਏ ਕਰਕੇ ਤੇ 6 ਕੁ ਦਾ ਹੀ ਟਾਈਮ ਸੀਗਾ ਤੇ ਇੰਨਾ ਨਹੀਂ ਗਾ। ਤੇ ਅੱਗੇ ਤੁਸੀਂ ਵੇਖਿਓ ਕਿਵੇਂ ਭਰ ਜਾਣਾ ਮੰਦਰ ਸਾਰਾ ਤੇ ਕਿਵੇਂ ਸਰਧਾ ਨਾਲ ਉਹਨਾਂ ਨੇ ਮਨਾਇਆ ਇੱਥੇ। ਫਿਰ Janmashtami ਦਾ ਵੀ ਕੀਤਾ ਸੀਗਾ ਰਾਤ ਨੂੰ, ਕ੍ਰਿਸ਼ਨ ਦੀ Janmashtami ਦਾ ਕਰਕੇ ਉਹ ਪੂਰਾ ਸਜਾਇਆ ਹੋਇਆ ਸੀ, ਉਵੇਂ ਝੂਲਾ ਬਣਾਇਆ ਤੇ ਕ੍ਰਿਸ਼ਨ ਦਾ ਝੂਲਾ ਬਣਾਇਆ, ਉਵੇਂ ਤਿਆਰੀ ਕੀਤੀ ਸੀਗੀ, ਦੀਵੇ ਦੂਵੇ ਲਾਏ, ਸਾਰਾ ਬਹੁਤ ਵਧੀਆ ਉਹਨਾਂ ਨੇ ਕੀਤਾ। ਕਿਉਂਕਿ ਉਹ ਦੱਸਦੇ ਸੀਗੇ ਵੀ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਸੀਗੇ ਤੇ ਉਹ ਉੱਥੋਂ ਇੰਡੀਆ ਤੋਂ, ਆਪਣੇ ਵਰਿੰਦਾਵਨ ਤੋਂ ਸੀਗੇ, ਉੱਧਰੋਂ ਵੀ ਮਤਲਬ ਆਏ ਸੀਗੇ, ਉੱਥੇ ਉਹ ਮੰਦਰ 'ਚ ਸੀ ਰਹਿੰਦੇ ਹੁੰਦੇ। ਤੇ ਫਿਰ ਇਹਨਾਂ ਦਾ ਵੀ ਸਾਰੇ ਜਿੰਨੇ ਜਾਣੇ ਇੱਥੇ ਆ, ਇਹਨਾਂ ਦਾ ਨਾਮਦਾਨ ਲਿਆ ਹੋਇਆ ਵਾ।
ਉਹ ਸਭ ਕੁਝ ਇੱਥੇ ਰੱਖ ਦਿਓ। ਤੇ ਅੰਦਰ ਨਾ ਉਹ ਜੋਤ ਜਗਦੀ ਆ। ਅੱਛਾ। ਉਹਦੇ ਨਾਲ ਹੀ ਲਾ ਲਿਓ। ਉਹ ਉਹਦੇ ਪੰਘੂੜਾ ਲਾਇਆ ਕ੍ਰਿਸ਼ਨ ਦਾ।
ਹੈਂ?
ਉਹ ਕ੍ਰਿਸ਼ਨ ਦਾ ਪੰਘੂੜਾ ਲਾਇਆ ਮੈਨੂੰ ਲੱਗਦਾ।
ਸੋਨੂੰ, ਉਹਨੂੰ ਪੁੱਛੋ ਤਾਂ ਅੱਜ ਉਹ ਕ੍ਰਿਸ਼ਨ ਜੀ ਦਾ ਕਰਨਾ ਹੁਣ ਇੱਥੇ ਕੁਛ? ਪੁੱਛੀਂ ਤਾਂ ਮਾੜਾ ਜਿਹਾ ਜਾ ਕੇ। ਪੁੱਛੋ ਜਾ ਕੇ per favore. ਤੂੰ ਕਹ oggi è Janmashtami, ਪੁੱਛੀਂ ਤਾਂ।
Questo state preparando per Janmashtami?
Sì.
Oggi c'è.
C'è Krishna stasera.
Sì.
Questo dove lo facciamo dopo l'Arti, l'Arti alle 7.
Sì.
Continuiamo dopo, ci sarà.
Bhajan, a mezzanotte si fa la puja.
Esatto.
Sì, sì, sì.
A Krishna e si mangiano i dolci.
Sì, in India c'è.
Questo possiamo metterlo.
ਉਹ ਕਹਿੰਦੀ 12 ਵਜੇ ਪ੍ਰੋਗਰਾਮ ਕਰਨਾ ਸਾਰਾ। ਨਹੀਂ, ਪਰ ਉਹ
Dopo ਆਰਤੀ ਭਜਨ ਭੁਜਨ ਕਰਨੇ ਆ, ਕਿਉਂਕਿ 12 ਵਜੇ ਇਹਦਾ ਜਨਮ ਹੁੰਦਾ ਨਾ ਕ੍ਰਿਸ਼ਨ ਦਾ। ਚੱਲ ਥੋੜਾ ਜਿਹਾ।
ਨਹੀਂ, ਇੱਥੇ ਹੀ ਸਾਈਡ ਤੇ ਰੱਖ ਦਿਓ, ਜਿੱਥੇ ਉਹ ਨਹੀਂ ਪਈ ਪੀੜ੍ਹੀ ਜਿਹੀ। ਇੱਥੇ ਰੱਖ ਦਿਓ ਸਾਈਡ। ਡੱਬਾ ਹਲੇ ਰੱਖ ਲਓ, ਉੱਥੇ ਜਾਣਾ ਆਪਾਂ ਅਲੱਗ ਅਲੱਗ ਜਗ੍ਹਾ। ਕੋਲ ਮਿੱਠਾ ਰੱਖ ਲੈਂਦੇ ਆਂ। ਏਦਾਂ ਲਿਫਾਫਾ ਹੀ ਰੱਖ ਦਿਓ।
ਚਲੋ, ਇੱਧਰ ਦੇਖੋ ਭਾਬੀ।
ਲਿਫਾਫਾ ਇੱਧਰ ਨੂੰ ਦੇਖ ਲਓ ਮਾੜਾ ਜਿਹਾ। ਮਾੜਾ ਜਿਹਾ ਮੂੰਹ ਚੱਕਿਓ ਇੱਧਰ ਨੂੰ।
ਇੰਜ ਆਓ, ਇੰਜ ਕਰੀ।
Adesso lo mettiamo pure qua. Anche tutti i lumini dappertutto. Dunque, li metti tutti, io farei così, tutti in fila qua, in fila là. Poi ci serve spazio, ovviamente. Sì. Ah no, quella la volevamo mettere sull'asana.
ਆ ਦੀਵੇ ਦੂਵੇ ਸਾਰਾ ਕੁਝ ਲਾਉਣਗੇ।
Quella lì.
Lo so, ora troviamo qualcos'altro, però va bene. Forse quello lì che dicevo io prima.
Sì, aspetta che avevamo scelto.
ਇੱਥੇ ਉਹ ਬਾਬੇ ਦੀ ਫੋਟੋ ਜਿੱਥੇ ਇਹਨਾਂ ਨੇ ਨਾਮ ਲਿਆ ਆ।
ਅੱਛਾ ਜੀ।
ਅੰਦਰ ਪਈ ਆ।
ਠੀਕ ਹੈ ਜੀ।
ਲੈ ਆ ਕਿੱਥੇ ਲੱਡੂ ਆ, ਇੱਥੇ ਕ੍ਰਿਸ਼ਨ ਪਈ ਆ, ਕ੍ਰਿਸ਼ਨ ਭੋਗ ਦਾ।
ਅੱਛਾ, ਆਹ ਇਹ ਗੁਰੂ ਆ ਹਨਾ, ਜਿਹਨਾਂ ਦਾ ਨਾਮ ਹੈ। ਠੀਕ।
ਇਹ ਆ, ਉਹ Italian ਆ, ਉਹ ਇੰਡੀਅਨ ਆ।
ਅੱਛਾ ਜੀ।
ਆਹ ਤਾਂ ਆਪਣੀ ਉਹ ਜਿਹੜੀ ਗੁਰੂ ਮਾਂ ਨਹੀਂ, ਇੰਡੀਆ 'ਚ ਗੁਰੂ ਮਾਂ ਕਹਿੰਦੇ ਨਾ ਹੁੰਦਾ ਹੈ।
ਹੈਂ? ਕੀ ਕਹਿੰਦੇ?
ਗੁਰੂ ਮਾਂ।
ਇਹ ਨਹੀਂ ਆ, ਗੁਰੂ ਮਾਂ ਨਹੀਂ, ਪਰ ਇਹ ਉਧਰਲੀ ਸਾਈਡ ਦੀ।
ਉਹ ਸਾਊਥ ਦੀ ਹੈ।
ਸਾਊਥ ਦੀ।
ਕ੍ਰਿਸ਼ਨ ਦੀ ਗੱਲ ਲੱਗੀ ਹੋਈ ਹੈ ਨਾ।
ਲਾਈਟ ਜਗਦੀ ਪਈ ਇੱਥੇ। ਉਹ ਹੈਗਾ ਬਲਬ।
ਜਗਦੀ ਹੋਊਗੀ ਭਾਜੀ।
ਪਤਾ ਨਹੀਂ ਹੁਣ ਇਹਦੀ ਕਿੱਥੇ ਆ।
ਮੈਂ ਵੇਖਾਂ।
ਬੱਤੀ ਸੋਚ।
ਉਧਰ ਅੱਗੇ ਵੀ ਬਣਿਆ ਹੋਇਆ ਨਾ।
ਚੱਲ ਬਹੁਤ
ਆ ਜਾ।
ਆਹ ਉਹਦੇ ਹਨੂਮਾਨ ਦਾ ਬਣਿਆ ਹੋਇਆ ਅੱਗੇ।
ਲੱਗੇ।
ਇੱਕ ਮਿੰਟ। ਇੱਧਰ ਦੇਖ।
ਤੁਸੀਂ ਵੀ ਆ ਜਾਓ ਮੁੰਡੇ ਨਾਲ।
ਇੱਧਰ ਦੇਖ। ਚਲੋ ਭਾਬੀ।
ਤੁਸੀਂ ਨਾਲ।
ਨਹੀਂ, ਮੈਂ ਖਿੱਚਣੀ ਭਾਜੀ, ਤੁਸੀਂ ਜਾਓ।
ਆ ਜਾ ਭਾਬੀ, ਫੋਟੋ ਖਿੱਚਦੀ।
ਆ ਕਿਹੜਾ ਭਾਜੀ ਲਵਾ ਦਈਏ?
ਹੈਂ?
ਆਪਾਂ ਦੇ
ਚੱਲ ਲਾ ਲਓ। ਆਪਾਂ ਏਦਾਂ ਹੀ ਇੱਥੇ ਵੰਡ ਜਾਣਾ।
ਉੱਥੇ ਰੱਖ ਦੇਣਾ ਆਪਾਂ, ਉਹ ਉੱਥੇ ਆਪਾਂ ਨੇ ਕੁੰਡਿਆ।
ਆਹੋ।
ਉੱਥੇ ਰੱਖ ਦੇਣਾ ਪਿਆ।
ਇੱਧਰ ਦੇਖੋ। ਬਣਦੀ ਪਈ ਹੈ।
ਹੂੰ।
ਮਮਤਾ, ਇੱਧਰ ਹਨੂੰਮਾਨ ਜੀ।
ਬਣਾਤੀ।
ਨਹੀਂ, ਉੱਥੇ ਮੱਥਾ ਟੇਕ ਲਈ।
ਹਾਂ।
ਹਾਂ, ਉਹ ਤਾਂ ਹਨੂੰਮਾਨ ਜੀ ਪਈ ਹੈ।
ਸੋਨੂੰ, ਤੁਸੀਂ ਵੀ ਇੱਥੇ ਟੇਕੋ ਹਨੂੰਮਾਨ ਜੀ ਮੱਥਾ।
ਪੈਸੇ ਵੀ ਪਾ ਦੇਣੇ ਨਾ।
ਹਾਂ।
ਹਾਂ, ਆਪਣੀ ਮਰਜ਼ੀ ਹੈ।
ਹਾਂ, ਨਹੀਂ ਪਾ ਦੇ ਆ, ਇੱਥੇ ਭੋਗ ਲੱਗ ਜੂ ਇੱਥੇ ਰੱਖ।
ਹੋਰ ਹੋਰ।
ਉਹ ਹਾਂ।
Proprio, no, proprio davanti, lo sfogli. Però fallo anche là, quelli di Tulsi, quelli là di Tulsi. Anche Sì, oh,
Questa è mia casa.
Casa nostra.
Ma che meraviglia, bello. Piccolo,
Sì.
Bellissimo. Sì.
Questo suo Giula sarebbe quello.
Sì.
Quello di ਜਿਹੜਾ ਹੁਣ ਭੇਜਿਆ ਉਹ ਕਿੱਥੇ?
L'altalena.
ਅੱਜ ਨਹੀਂ, ਉਹ ਫੋਟੋ ਨਹੀਂ ਭੇਜੀ।
ਆ ਦੇ, ਆ ਦੇ, ਆ ਦੇ।
ਵੀਡੀਓ ਕਾਲ ਹੀ ਕੀਤੀ ਸੀ।
ਆ ਦੇ।
Bello, sì, poi
ਇਹ ਤਾਂ ਉੱਦਾਂ ਆ।
Ah, eccolo.
ਇੱਕ।
Che meraviglia. Oh, thank you.
Vedi?
Guarda.
Guarda, Giaia.
Casa nostra in India.
Ah, che bello!
Krishna piccolino, tutto.
C'è Krishna anche dietro. Che bello! Col vestito, quando sono belli quei vestiti piccoli.
Sì.
Poi c'è pure il vestito invernale. Oh, quello che
Ah, ok,
Amore, ti lascio, che devo andare in negozio, che c'è un po' di gente.
Va bene, va bene.
Appena vedi che fa buio, io vengo, ci portiamo
Eccolo. D'inverno le mettiamo quello invernale.
ਇੱਧਰ ਕਿਚਨ ਬਣਿਆ ਹੋਇਆ ਇੱਧਰ।
Freddo è molto, vedi?
Certo, certo, sì, è bellissimo. Ah, che bello, questo è fatto a mano.
Sì.
Sì.
ਮਮਤਾ, ਇੱਧਰ ਕੀ ਆ?
Perché fanno la pizza stasera.
Ok.
ਦੇਖੀ ਬਾਲਟੀਆਂ ਮਮਤਾ।
Alle 6 c'è
ਬਾਲਟੀਆਂ ਰੱਖੀਆਂ ਹੋਈਆਂ।
ਪਰ ਅਸੀਂ ਕਦੀ ਐਵੇਂ ਕਹੀਏ ਰੁਕੇ ਨਹੀਂ ਹੈਗੇ।
ਹਾਂ।
ਅਸੀਂ ਅੱਜ ਤੱਕ ਇੱਥੇ ਕੋਈ ਇੰਡੀਅਨ ਨਹੀਂ ਦੇਖਿਆ। Posso?
Sì. Basta che non toccate il fuoco, sapete, no? Il fuoco no.
Sì.
ਅੱਛਾ, ਇਹਨੇ ਕਰਨੀ ਆਰਤੀ ਸ਼ੁਰੂ, ਤਾਂ ਹੀ ਆ ਲਾਤੀ ਇਹਨਾਂ ਨੇ।
6 ਵਜੇ ਕਰਨਗੇ ਨਾ।
ਹਾਂ, ਇਹਨਾਂ ਨੇ ਥਾਲੀ ਵੀ ਤਿਆਰ ਕਰ ਲਈ।
ਹਾਂ।
ਆਹ ਇਹਨਾਂ ਤੇ ਅੱਜ ਦਾ ਸ਼ਿਵ ਜੀ ਦਾ ਆ ਸਾਰਾ ਇਹ।
ਇੱਧਰ ਦੇਖੋ।
ਹੈਂ? ਹਲੇ ਰੋਕਣ ਕੀਤਾ, ਬਾਅਦ ਚ ਲਾਵਾਂਗੇ ਲਈ ਇਹਨਾਂ ਨੇ।
ਇਹ ਟਿੱਕਾ ਟੁੱਕਾ ਲਾਉਣਾ।
ਹਜੇ ਇਹਨਾਂ ਨੇ ਕਰਨੀ ਆ ਆਰਤੀ।
ਸਾਰਾ ਕੁਝ ਪਿਆ ਹੈ। ਆਓ ਬਾਅਦ ਚ ਵੀ ਲਾਉਂਗੇ।
ਤੁਹਾਡਾ ਬਹੁਤ ਜ਼ਿਆਦਾ ਹੈ।
ਹੂੰ।
ਕਿਹਦਾ ਇਹ? ਆਹ ਦੁਕਾਨ ਵੀ ਹੈਗੀ ਛੋਟੀ ਜਿਹੀ।
ਅੱਛਾ।
ਦੇਖਣੀ, ਦੇਖਣੀ।
ਹਾਂ, ਮਿਲ ਜਾਂਦਾ।
ਇਹਨਾਂ ਨੇ ਸਾਡੇ ਬੱਚੇ ਦੇਖੀ ਥੈਰੇਪੀ।
ਥੈਰੇਪੀ ਕਰਦੇ ਆ ਨਾ। ਹਾਂ, ਅੱਛਾ, ਦੁਕਾਨ ਉੱਦਾਂ ਵਾ।
ਆਹ ਸਾਰਾ ਸਮਾਨ ਇੰਡੀਅਨ ਮਿਲਦਾ।
ਅੱਛਾ।
ਦੇਖ ਲਓ ਜਾ ਕੇ।
Quanto costa?
Lo fa 30.
ਆਹ ਸੂਟ ਆ।
ਅੱਗੇ ਜਦੋਂ ਅਸੀਂ ਪਿਛਲੀ ਵਾਰ ਆਏ ਸੀ ਨਾ, ਪਿਛਲੇ ਮਹੀਨੇ ਗਿਆ, ਜੁਲਾਈ 'ਚ ਮੇਰਾ ਜਨਮ ਦਿਨ ਸੀਗਾ, ਉਦੋਂ ਦਾ ਇੱਥੇ ਬਹੁਤ ਫਰੂਟ ਲੱਗਾ ਸੀ, ਪੇਰੇ ਪੂਰੇ ਮੈਂ
ਹੁਣ ਸੁੱਕ ਗਿਆ।
ਹਾਂ, ਹੁਣ ਗਈ ਨਾ ਰੁੱਤ।
ਮੌਸਮ ਬਦਲ ਗਿਆ। ਇੱਥੇ ਚਲੀਜੇ ਆ, ਚਲੀਜੇ ਲੱਗੇ ਸੀ ਬਹੁਤ।
ਹਾਂ।
ਹਾਂ, ਤੇ ਪੇਰੇ ਲੱਗੇ ਆ।
ਪੇੜੇ ਲੱਗੇ ਹੋਏ ਆ ਇੱਥੇ।
ਆਹ ਲੰਗਰ ਹਾਲ ਆ।
ਕਿਹੜਾ ਇਹ? ਹਾਂ, ਬਣੀ ਜਾਂਦਾ ਨਾ।
ਕੁਰਸੀਆਂ ਕਰਸੀਆਂ ਜ਼ਿਆਦਾ ਲਾਈਆਂ, ਬੰਦੇ ਜ਼ਿਆਦਾ ਹੋਣਗੇ।
ਅਸੀਂ ਵੀ ਅੱਜ ਖਾ ਕੇ ਜਾਣਾ।
ਚਾਹ ਪਿਆ ਦੇਣਾ ਸਾਨੂੰ ਹੋਰ।
ਚਾਹ ਪੀ ਕੁਛ ਨਹੀਂ।
ਨਹੀਂ, ਉਹ ਤਾਂ ਮਜ਼ਾਕ ਕਰ।
ਨਹੀਂ, ਉਦਾਂ।
ਹਾਂ, ਤੇ ਇੱਥੇ ਕੰਟੀਨ ਨਹੀਂ ਬਣੀ ਹੋਈ ਜਿਵੇਂ ਆਪਦਾ ਲੈ ਕੇ ਖਾਣਾ ਹੋਵੇ?
ਨਾ, ਏਦਾਂ ਕੁਛ ਨਹੀਂ।
ਹਾਂ, ਉਹ
ਚਾਹ।
ਸੁਣੋ, ਆਹ ਡੱਬਾ ਨਾਲ ਹੀ ਚੱਕਿਆ, ਚੜਾਉਣਾ ਨਹੀਂ ਸੀ।
ਲੈ ਜਾਣਾ ਆਪਾਂ।
ਇਹਨੂੰ ਤਾਂ ਨਹੀਂ ਲੈਣਾ।
ਜਾਣਾ ਇਹਨਾਂ ਦਾ, ਚੱਲ ਜਾਓ।
ਆ ਵੇਖਦੀ ਹਾਂ ਕਿ ਕਿਚਨ ਚ ਕੀ ਬਣਦਾ ਵਾ।
È indiana dolci, perché oggi come festa, no? Janmashtami.
Anche noi stiamo preparando i dolci per stasera.
Stiamo facendo il besan laddu e provo a fare il rasmalai, non l'ho mai fatto. Però l'ho mangiato tante volte.
Ah.
Una delizia.
ਤੋਂ ਖਾ ਲਾਂਗੇ।
ਬਹੁਤ ਵਧੀਆ ਕਰ ਲਿਆ ਨਾ।
ਕਿੱਥੇ ਗਏ ਮਾਤਾ?
ਦੀਵੇ ਸਾਰੇ ਲਾਤੇ ਹਨਾ ਇਹਨਾਂ ਨੇ।
ਹਨੇਰਾ ਹੋ ਗਿਆ ਨਾ ਹੁਣ ਫੋਟੋ ਉਹਦੀ।